ਹੈਗਾ ਜੀ, ਤੇ ਮੈਂ ਗੱਡੀ ਆ ਰਿਹਾ, ਮੇਰੇ ਅੱਗੇ ਨਾ ਕਿਸੇ ਨੇ ਬ੍ਰੇਕ ਲਾਤੀ।
ਓਕੇ।
ਬ੍ਰੇਕ ਲਾਈ ਹੈ, ਗੱਡੀ ਉਹ ਵੱਧ ਤੋਂ ਪੰਜਾਹ ਚਾਲੀ ਪੰਤਾਲੀ, ਵੱਧ ਤੋਂ ਪੰਜਾਹ ਸਪੀਡ ਹੋਏਗੀ।
ਨਹੀਂ ਜਾਣੀ ਨਹੀਂ, ਉਹਦੀ ਛਾਤੀ ਤੇ ਬਹੁਤ ਜ਼ੋਰ ਦੀ ਪੇਨ ਲੱਗੀ ਹੈ, ਹੁਣ ਦੇਖਦੇ ਹਾਂ ਟ੍ਰੀਟਮੈਂਟ ਕਹਾਂ ਕਰਵਾਵਾਂ।
ਅੱਛਾ, ਡਾਕਟਰ ਕੋਲ ਲੈ ਕੇ ਜਾ ਰਹੇ? ਓਕੇ ਜੀ।
ਮੈਂ ਕੰਟਰੋਲ ਕਰ ਲਈ, ਭਾਜੀ ਆਏ ਦੂਜੀ ਗੱਡੀ ਦੇ ਕਰੇਟਾ ਵਾਲੇ, ਲੈ ਕੇ ਥਾੜ ਵਿੱਚ ਮਾਰਤੀ।
ਹੂੰ।
ਤੁਸੀਂ ਬਾਕੀ ਗੱਡੀ ਦੇਖ ਲਓ, ਅੱਗੋਂ ਸਪੀਡ ਦੇਖ ਲਓ ਕਿੱਦਾਂ ਹੋਈ ਪਈ ਆ।
ਅੱਛਾ। ਹੂੰ।
ਮੈਂ ਪੂਰਾ ਲੰਮਾ ਪੈ ਗਿਆ, ਸਟੀਅਰਿੰਗ ਮੇਰੀ ਛਾਤੀ ਦੇ ਨਾਲ ਲੱਗਿਆ ਭਾਜੀ।
ਗੱਡੀਆਂ ਸਾਨੂੰ ਸਾਹਮਣੇ ਨਹੀਂ ਵੱਜੀਆਂ ਵੇਖੀਆਂ, ਅਸੀਂ ਹੁਣ ਦੇਖਿਆ ਆਈਆਂ ਆ ਕੇ।
ਅੱਛਾ।
ਉਹ ਡੇ ਆ ਕਾਰਵਾਈ ਕਰਨ, ਕੀ ਕਰਨਾ ਇਹਨਾਂ ਦਾ।
ਕੀ ਆ ਜਾਂ ਲੱਗੀ ਦੀ ਵੀ ਤੁਹਾਨੂੰ ਦੇਖਦੇ ਪਏ ਹੋ ਗੱਡੀ ਕਿੱਦਾਂ ਇਕੱਠੀ ਹੋਈ ਪਈ ਆ।
ਹੂੰ।
ਮੈਨੂੰ ਲੱਗ ਰਿਹਾ ਵੱਧ ਤੋਂ ਵੱਧ, ਜ਼ਿਆਦਾ ਨਹੀਂ, ਅੱਸੀ ਤੋਂ ਉੱਤੇ ਸਪੀਡ ਸੀਗੀ।
ਅੱਸੀ ਦੇ ਉੱਤੇ ਸਪੀਡ।
ਹਾਂ, ਹੈਗੀ ਸੀ ਭਾਜੀ,
ਪੁੱਛਾਂ ਨੇ ਪੁੱਛਾਂ ਦੇ ਆਪਸ ਵਿੱਚ ਡੇ ਗੱਲਬਾਤ ਕਰਨ, ਉਹ ਉਹ ਆਪਸ ਵਿੱਚ ਸੈਟਲਮੈਂਟ ਕਰ ਰਹੇ ਆ।
ਅੱਧਾ ਘੰਟਾ ਤਾਂ ਹੋ ਗਿਆ ਤੁਹਾਨੂੰ ਆਏ ਨੂੰ। ਹੈਂ? ਅੱਛਾ, ਕੋਈ ਜਾਨੀ ਨੁਕਸਾਨ ਹੋਇਆ ਤਾਂ?
ਉਹ ਮੈਂ ਤਾਂ ਕਰਕੇ ਤੁਹਾਨੂੰ ਦੱਸ। ਹਾਂ ਹਾਂ, ਹੈਂ, ਨੁਕਸਾਨ ਕੋਈ ਨਹੀਂ ਹੋਇਆ ਜੀ।
ਜਾਨੀ ਨੁਕਸਾਨ, ਜਾਨੀ ਨੁਕਸਾਨ।
ਕਿਉਂਕਿ ਮੈਂ ਵੀ ਹਾਂ ਬਸ ਜਾਨੀ ਨੁਕਸਾਨ ਤਾਂ ਹੋ ਗਿਆ ਤੇ ਜੋ ਵੀ ਹੈਗਾ ਮਾੜਾ ਮੋਟਾ ਜੋ ਵੀ ਮੇਰਾ ਬੰਦਾ ਹੈਗਾ ਮੈਂ ਉਹ ਕੀਤਾ ਜਾ ਉਹ ਕਰ ਕਰ ਰਿਹਾ ਸਰ।
ਕਿੰਨੇ ਦਾ ਟੋਟਲ ਖਰਚਾ ਹੋਇਆ? ਕਿੰਨੇ ਕਿ- ਅ, ਕਿ- ਅ, ਇਹ ਕਦੋਂ ਗੱਡੀ ਕਢਾਈ ਸੀ ਤੁਸੀਂ?
ਸਰ ਅਜੇ ਅੱਜ ਹਫਤਾ ਵੀ ਨਹੀਂ ਹੋਇਆ ਸਰ ਅਜੇ। ਉਹਨਾਂ ਕਹਿ ਦਿੰਦੇ ਆ ਚਲੋ ਹੁਣ ਇੱਕ ਗਲਤੀ ਹੋਏਗੀ ਇਨਸਾਨ ਕੋਲ, ਅਸੀਂ ਉਹ ਵੀ ਨਹੀਂ ਕਹਿੰਦੇ ਸਾਰਾ ਕੁਝ ਕਰ ਦਈਏ ਉਹਦੇ ਤੇ, ਵੀ ਥੋੜ੍ਹਾ ਬਹੁਤਾ ਸਾਨੂੰ ਦੇਣ ਜੋ ਵੀ ਹੈਗਾ ਵਾ, ਕਿਉਂਕਿ ਮੈਂ ਵੀ ਇੰਪਲੋਈ ਹਾਂ, ਮੈਂ ਮਾਲਕ ਨਹੀਂ ਹੈ ਗੱਡੀ ਦਾ, ਮੈਂ ਵੀ ਇੰਪਲੋਈ ਹਾਂ, ਗੱਡੀ ਮੈਂ ਚਲਾਉਂਦਾ ਵਾਂ।
ਹੂੰ। Ludhiana ਦੇ ਘੰਟਾਘਰ ਪੁਲ ਉੱਪਰ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ ਵਾ, ਜਿਸ ਦੇ ਵਿੱਚ ਦੋ ਗੱਡੀਆਂ ਛਤੀਗ੍ਰਸਤ ਹੋਈਆਂ ਨੇ। ਤਸਵੀਰਾਂ ਮੈਂ ਤੁਹਾਨੂੰ Ludhiana ਦੇ ਘੰਟਾਘਰ ਤੋਂ ਉੱਪਰੋਂ ਦਿਖਾ ਦੇਣਾ ਚਾਹੁੰਦਾ, ਜਿੱਥੇ ਕਿ ਨਵੀਂ ਅ, ਗੱਡੀ ਦਾ ਜਿਹੜੀ ਕਿ ਚੱਕੇ ਉੱਡ ਚੁੱਕੇ ਨੇ। ਦੇਖ ਸਕਦੇ ਹੋ ਪਿੱਛੋਂ ਦੀ ਵੱਜ ਕੇ ਜਿਹੜੀ ਕਿ ਆ ਖੰਡਰ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਮੈਂ Ludhiana ਤੋਂ ਸਾਂਝੀਆਂ ਕਰ ਰਿਹਾ, ਜਿੱਥੇ ਕਿ ਭਿਅੰਕਰ ਸੜਕ ਹਾਦਸਾ ਹੋਇਆ ਵਾ ਤੜਕਸਾਰ, ਤੇ ਦੂਜੇ ਪਾਸੇ ਕਰੇਟਾ ਦੇ ਜਿਹੜੇ ਕਿ ਪਰਛੱਕੇ ਉੱਡੇ ਹੋਏ ਨਜ਼ਰ ਆ ਰਹੇ ਹੋਣਗੇ ਤੁਹਾਨੂੰ। ਤੇ ਦੱਸਿਆ ਜਾ ਰਿਹਾ ਹੈ ਇਸ ਦੇ ਅੰਦਰ ਇੱਕ ਨੌਜਵਾਨ ਸਵਾਰ ਸੀਗਾ ਤੇ ਨੌਜਵਾਨ ਦੇ ਵੱਲੋਂ ਜਾਣਕਾਰੀ ਸਾਨੂੰ ਦਿੱਤੀ ਗਈ ਹੈ ਕਿ ਮੈਂ ਡਰਾਈਵ ਕਰ ਰਿਹਾ ਸੀਗਾ, ਆਰਾਮ ਦੇ ਨਾਲ ਸੇਫਲੀ ਡਰਾਈਵ ਕਰ ਰਿਹਾ ਸੀਗਾ, ਤੇ ਅਚਾਨਕ ਹੀ ਤੀਜੀ ਗੱਡੀ ਜਦੋਂ ਅੱਗੋਂ ਦੀ ਅਚਾਨਕ ਬ੍ਰੇਕ ਲਾਉਂਦੀ ਹੈ ਤੇ ਜਦੋਂ ਅਗਲੀ ਗੱਡੀ ਵਿਟਾਰਾ ਗ- ਅ, ਗੱਡੀ ਬ੍ਰੇਕ ਲਾਉਂਦੀ ਹੈ ਤੇ ਕਰੇਟਾ ਗੱਡੀ ਇੱਕਦਮ ਜਾ ਵਿੱਚ ਵੱਜ ਜਾਂਦੀ ਹੈ, ਤੇ ਉਸ ਤੋਂ ਬਾਅਦ ਕਾਫੀ ਗੰਭੀਰ ਜਿਹੜੇ ਕਿ ਸੜਕ ਹਾਦਸਾ ਵਾਪਰ ਜਾਂਦਾ ਵਾ। ਇਸ ਸੜਕ ਹਾਦਸੇ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਇੱਕ ਨੌਜਵਾਨ ਦੇ ਹੱਥ ਦੇ ਵਿੱਚ ਮਾੜੀ ਮੋਟੀ ਸੱਟ ਜਿਹੜੀ ਆ ਲੱਗੀ ਹੋਈ ਨਜ਼ਰ ਆਉਂਦੀ ਹੈ। ਸਾ- ਇਸ ਸੜਕ ਹਾਦਸੇ ਦੇ ਕਾਰਨ ਪਿੱਛੇ ਜਿਹੜੇ ਕਿ ਆ ਕਿਲੋਮੀਟਰ ਤੱਕ ਜਾਮ ਜਿਹੜਾ ਲੱਗ ਜਾਂਦਾ ਵਾ, ਜਿਹਦਾ ਕਾਰਨ ਲੋਕਾਂ ਨੂੰ ਖੱਜਲ ਖੁਆਰ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਤੇ ਦੂਜੀ ਦੇਖ ਸਕਦੇ ਹੋ ਕਿ ਗੱਡੀ ਦੇ ਹਾਲਾਤ ਕਿਸ ਤਰ੍ਹਾਂ ਦੇ ਹੋ ਗਏ ਨੇ ਕਿ ਇੱਕ ਆ, ਤੀਜੇ ਬੰਦੇ ਨੇ ਬ੍ਰੇਕ ਮਾਰੀ ਤੇ ਭੁਗਤਣਾ ਜਿਹੜੇ ਕਿ ਆ ਕਰੇਟਾ ਵਾਲੇ ਨੌਜਵਾਨ ਨੂੰ ਪੈ ਗਿਆ। ਆ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅ, ਬੁਰੇ ਹਾਲਾਤ ਹੋ ਗਏ ਨੇ ਕਰੇਟਾ ਗੱਡੀ ਦੇ, ਕਿੰਨੀ ਕੁ ਤੇਜ਼ ਰਫ਼ਤਾਰ ਦੇ ਵਿੱਚ ਜਾ ਵੱਜੀ ਹੋਣੀ ਹੈ ਤੇ ਕਿੰਨੀ ਕੁ ਅ, ਅਚਾਨਕ ਬ੍ਰੇਕ ਲੱਗੀ ਹੋਣੀ ਹੈ। ਹਾਲਾਂਕਿ ਅ, ਰੱਬ ਦਾ ਸ਼ੁਕਰ ਹੈ ਕਿ ਕੋਈ ਕਿਸੇ ਨੂੰ ਜਾਨੀ ਨੁਕਸਾਨ ਨਹੀਂ ਹੋਇਆ ਵਾ। ਮੌਕੇ ਤੇ ਉੱਤੇ ਆ ਕੇ ਪੀਸੀਆਰ ਟ੍ਰੈਫਿਕ ਜਿਹੜੀ ਕਿ ਕਲੀਅਰ ਕਰਾਉਂਦੀ ਨਜ਼ਰ ਆ ਰਹੀ ਹੈ ਤੇ ਗੱਲਬਾਤ ਵੀ ਕਰਦੀ ਨਜ਼ਰ ਆ ਰਹੀ ਹੈ। ਤੇ ਅ, ਜਿਨ੍ਹਾਂ ਦੀ ਗੱਡੀ ਹੈ ਉਹਨਾਂ ਨਾਲ ਗੱਲਬਾਤ ਕਰ। ਆਪਣੀ ਗੱਡੀ ਭਾਈ ਸਾਹਿਬ?
ਹਾਂਜੀ, ਆਪਣੀ ਗੱਡੀ।
ਅੱਛਾ, ਹੋਇਆ ਕੀ ਸੀਗਾ?
ਸਰ, ਹੋਇਆ ਕੁਛ ਵੀ ਨਹੀਂ ਹੈਗਾ ਜੀ, ਤੇ ਮੈਂ ਹੈਗਾ ਜੀ ਤੇ ਮੈਂ ਗੱਡੀ ਆ ਰਿਹਾ, ਮੇਰੇ ਅੱਗੇ ਨਾ ਕਿਸੇ ਨੇ ਬ੍ਰੇਕ ਲਾਤੀ।
ਓਕੇ।
ਬ੍ਰੇਕ ਲਾਈ ਹੈ, ਗੱਡੀ ਉਹ ਵੱਧ ਤੋਂ ਪੰਜਾਹ ਚਾਲੀ ਪੰਤਾਲੀ, ਵੱਧ ਤੋਂ ਪੰਜਾਹ ਸਪੀਡ ਹੋਏਗੀ।
ਓਕੇ।
ਮੈਂ ਕੰਟਰੋਲ ਕਰ ਲਈ, ਭਾਜੀ ਆਏ ਦੂਜੀ ਗੱਡੀ ਦੇ ਕਰੇਟਾ ਵਾਲੇ ਲੈ ਕੇ ਥਾੜ ਵਿੱਚ ਮਾਰਤੇ।
ਜੀ। ਹੂੰ।
ਤੁਸੀਂ ਬਾਕੀ ਗੱਡੀ ਦੇਖ ਲਓ, ਅੱਗੋਂ ਸੀਟ ਦੇਖ ਲਓ ਕਿੱਦਾਂ ਹੋਈ ਪਈ ਆ।
ਅੱਛਾ। ਹਾਂ।
ਮੈਂ ਪੂਰਾ ਲੰਮਾ ਪੈ ਗਿਆ, ਸਟੀਅਰਿੰਗ ਮੇਰੀ ਛਾਤੀ ਦੇ ਨਾਲ ਲੱਗਿਆ ਭਾਜੀ।
ਓਕੇ।
ਬਈ ਬਹੁਤ ਜ਼ਿਆਦਾ ਹਿੱਟ ਹੋਈ ਹੈ ਗੱਡੀ।
ਕਿੰਨੀ ਰਫ਼ਤਾਰ 'ਚ ਹੋਣੀ ਗੱਡੀ ਭਾਈ ਸਾਹਿਬ?
ਭਾਈ, ਜੇ ਹਿਸਾਬ ਨਾਲ ਗੱਡੀ ਠੁੱਕੀ ਆ ਜਾਂ ਲੱਗੀ ਦੀ ਵੀ, ਤੁਹਾਨੂੰ ਦੇਖਦੇ ਪਏ ਹੋ ਗੱਡੀ ਕਿੱਦਾਂ ਇਕੱਠੀ ਹੋਈ ਪਈ ਆ।
ਹੂੰ।
ਮੈਨੂੰ ਲੱਗ ਰਿਹਾ ਵੱਧ ਤੋਂ ਵੱਧ ਜ਼ਿਆਦਾ ਨਹੀਂ ਅੱਸੀ ਤੋਂ ਉੱਤੇ ਸਪੀਡ ਸੀਗੀ।
ਅੱਸੀ ਦੇ ਉੱਤੇ ਸਪੀਡ ਹੈ।
ਹਾਂ, ਹੈਗੀ ਸੀ ਭਾਜੀ। ਜੇ ਹੁੰਦੀ ਨੋਰਮਲ ਚਾਲੀ ਪੰਜਾਹ ਦੀ ਸਪੀਡ ਹੁੰਦੀ, ਜਿੱਦਾਂ ਮੈਂ ਕੰਟਰੋਲ ਕਰ ਲਈ, ਸ਼ਾਇਦ ਉਹ ਵੀ ਭਾਜੀ ਕੰਟਰੋਲ ਕਰ ਸਕਦੇ ਸੀਗੇ।
ਹੂੰ।
ਬਸ ਹੋਰ ਦੇਖ ਲਓ ਜਿੱਦਾਂ ਤੁਹਾਨੂੰ ਬਸ ਆਹੀ ਆ ਜੋ ਵੀ ਹੈਗੀ ਆ, ਕਿਉਂਕਿ ਮੈਂ ਹਾਂ ਬਸ ਜਾਨੀ ਨੁਕਸਾਨ ਤਾਂ ਹੋ ਗਿਆ, ਤੇ ਜੋ ਵੀ ਹੈਗਾ ਮਾੜਾ ਮੋਟਾ ਜੋ ਵੀ ਮੇਰਾ ਬੰਦਾ ਹੈਗਾ ਮੇਰਾ ਉਹ ਕੀਤਾ ਜਾ ਉਹ ਕਰ ਕਰ ਰਹੇ ਸਰ।
ਜਾਨੀ ਨੁਕਸਾਨ ਕਿੰਨੇ ਦਾ ਟੋਟਲ ਖਰਚਾ ਹੋਇਆ? ਕਿੰਨੇ ਕਿ- ਅ, ਕਿ- ਇਹ ਕਦੋਂ ਗੱਡੀ ਕਢਾਈ ਸੀ ਤੁਸੀਂ?
ਸਰ, ਹਜੇ ਅੱਜ ਹਫਤਾ ਵੀ ਨਹੀਂ ਹੋਇਆ ਸਰ ਹਜੇ।
ਹਫਤਾ ਨਹੀਂ ਹੋਇਆ।
ਕੱਲ੍ਹ ਤਾਂ ਸ਼ਾਮੀ ਨੰਬਰ ਪਲੇਟ ਲਵਾ ਕੇ ਆਇਆ।
ਅੱਛਾ, ਤੇ ਕਿੰਨੇ ਕੁ ਖਰਚਾ ਹੋਣਾ ਇਹਦਾ?
ਹਾਂਜੀ ਹਾਂਜੀ। ਸਰ, ਦੇਖੋ ਗੱਲ ਕਰ ਰਹੇ ਆ, ਦੇ ਦੇ ਕਲੇਮ ਕੀ ਕੀ ਕਹਿ ਰਹੇ ਇੰਸ਼ੋਰੈਂਸ ਵਾਲੇ ਕਿ ਕਿੱਦਾਂ ਵੀ ਆ।
ਹਾਂ। ਹੂੰ।
ਏਜੰਸੀ ਜਿੰਨਾ ਦੱਸਦੇ ਆ ਉਹਨਾਂ ਕਹਿ ਦਿੰਦੇ ਆ, ਚਲੋ ਹੁਣ ਇੱਕ ਗਲਤੀ ਹੋਏਗੀ ਇਨਸਾਨ ਕੋਲ, ਅਸੀਂ ਉਹ ਵੀ ਨਹੀਂ ਕਹਿੰਦੇ ਸਾਰਾ ਕੁਝ ਕਰ ਦਈਏ ਉਹਦੇ ਤੇ, ਵੀ ਥੋੜ੍ਹਾ ਬਹੁਤਾ ਸਾਨੂੰ ਦੇਣ ਜੋ ਵੀ ਹੈਗਾ ਵਾ, ਕਿਉਂਕਿ ਮੈਂ ਵੀ ਇੰਪਲੋਈ ਆ, ਮੈਂ ਮਾਲਕ ਨਹੀਂ ਹੈ ਗੱਡੀ ਦਾ, ਮੈਂ ਵੀ ਇੰਪਲੋਈ ਆ, ਗੱਡੀ ਮੈਂ ਚਲਾਉਂਦਾ ਵਾ।
ਹੂੰ। ਅੱਛਾ।
ਜਿੱਥੇ ਸਾਡੀ ਫਰਮ ਹੈਗੀ ਮੈਂ ਉੱਥੇ ਕੰਮ ਕਰਦਾ ਵਾ।
ਓਕੇ।
ਠੀਕ ਹੈ ਜੀ, ਲੇਕਿਨ ਉਹਨਾਂ ਨੇ ਵੀ ਮੇਰੇ ਖਾਤੇ ਨਾਲ ਨਾ ਪਾ ਦੇਣ, ਜਦ ਕਿ ਗਲਤੀ ਮੇਰੀ ਹੈ ਵੀ ਨਹੀਂ ਹੈ।
ਮਾਲਕ ਮਾਲਕਾਂ ਨੂੰ ਪਤਾ ਲੱਗ ਗਿਆ?
ਹਾਂ, ਆਏ ਸਾਡੇ ਮੈਨੇਜਰ ਸਾਹਿਬ ਆਏ, ਉਹ ਆਏ ਆ।
ਮੈਨੇਜਰ ਸਾਹਿਬ, ਕੀ ਨਾਮ ਹੈ ਤੁਹਾਡਾ?
ਜਸਵੀਰ ਹੈ ਮੇਰਾ ਨਾਮ।
ਜਸਵੀਰ। ਜਸਵੀਰ ਜੀ, ਅਹ ਕਿਹਾ ਜਾ ਰਿਹਾ ਕਿ EMPLOYE ਹਾਂ ਮੈਂ, EMPLOYE ਦੇ ਖਾਤਰ ਕਹਿੰਦੇ ਕੀ ਇਦਾਂ
ਇਹ ਦੇਖਦੇ ਹਾਂ ਹਜੇ ਭਾਈ ਸਾਹਿਬ, ਹਜੇ ਇੱਕਦਮ ਕੁਛ ਨਹੀਂ ਕਹਿ ਸਕਦੇ।
ਗੱਲਬਾਤ ਹੋ ਰਹੀ ਹੈ ਨਾ ਦੂਜੀ ਪਾਰਟੀ ਨਾਲ?
ਹਾਂਜੀ, ਦੇਖਦੇ। ਹਾਂਜੀ, ਬੁਲਾਇਆ ਪੁਲਿਸ ਵਾਲਿਆਂ ਨੇ, ਕਲੇਮ ਵਾਲੇ ਸੇ ਬੁਲਾਇਆ, ਦੇਖਦੇ ਹਾਂ ਹੁਣ ਕੀ ਕਰਦੇ।
ਬੁਲਾਇਆ ਵਾ, ਠੀਕ ਹੈ।
ਹਾਂਜੀ, ਥੋੜ੍ਹੀ ਵੇਟ।
ਕਿੰਨੇ ਕੁ ਸਵਾਰ ਸੀਗੇ ਗੱਡੀ 'ਚ, ਪਤਾ ਕੁਛ ਲੱਗਿਆ ਕੁਛ?
ਇਹ ਇਕੱਲੇ ਹੀ ਸੀਗੇ, ਇਹ ਇਕੱਲੇ ਸੀਗੇ।
ਇਕੱਲੇ ਹੀ ਸੀਗੇ? ਕੋਈ ਜਾਨੀ ਨੁਕਸਾਨ ਹੋਇਆ?
ਪਿੱਛੇ ਕਿੰਨੇ ਨਹੀਂ ਜਾਣੀ ਨਹੀਂ, ਉਹਨਾਂ ਦੀ ਛਾਤੀ ਤੇ ਬਹੁਤ ਜ਼ੋਰ ਦੀ ਪੇਨ ਲੱਗੀ ਹੈ। ਹੁਣ ਦੇਖਦੇ ਹਾਂ, ਟ੍ਰੀਟਮੈਂਟ ਕਹਾਂ ਕਰਵਾਵਾਂਗੇ।
ਅੱਛਾ, ਡਾਕਟਰ ਕੋਲ ਲੈ ਕੇ ਜਾ ਰਹੇ? ਠੀਕ ਹੈ, ਕੀ ਨਾਮ ਹੈ ਇਹਨਾਂ ਦਾ?
ਇਹ ਨਾਮ ਸਚਿਨ ਹੈ।
ਸਚਿਨ।
ਹਾਂਜੀ।
ਅੱਛਾ, ਦੇਖ ਸਕਦੇ ਹੋ ਕਿ ਇਹ ਸਚਿਨ ਨਾਮ ਦੇ ਵਿਅਕਤੀ ਇਸ ਗੱਡੀ ਦੇ ਉੱਤੇ ਸਵਾਰ ਸੀਗੇ, ਜਦੋਂ ਆਪਣੇ ਅ, ਫੈਕਟਰੀ ਜਾਂ ਕਿਸੇ ਫਰਮ ਅ, ਦੇ ਅੰਦਰ ਜਾ ਰਹੇ ਸੀਗੇ, ਆਪਣੇ ਉੱਧਰ ਜਾ ਰਹੇ ਸੀਗੇ, ਫੈਕਟਰੀ ਵੱਲ ਜਾ ਰਹੇ ਸੀਗੇ, ਤੇ ਅਚਾਨਕ ਹੀ ਅ, ਇੱਕ ਕਰੇਟਾ ਗੱਡੀ, ਦੱਸਿਆ ਜਾ ਰਿਹਾ ਹੈ ਸਚਿਨ ਦੇ ਵੱਲੋਂ ਕਿ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਆਈ ਤੇ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਆ ਕੇ ਇੱਕਦਮ ਹਿੱਟ ਕਰਦੀ ਹੈ ਤੇ ਮੇਰੀ ਛਾਤੀ ਦੇ ਵਿੱਚ ਜਾ ਕੇ ਮੇਰਾ ਹੈਂਡਲ ਜਿਹੜਾ ਕੀ ਹੈ ਛਾਤੀ ਵਿੱਚ ਜਾ ਵੱਜਦਾ ਵਾ, ਤੇ ਉਸ ਤੋਂ ਬਾਅਦ ਜਿਹੜੇ ਕੀ ਹੈ ਕਾਫੀ ਹਾਲਾਤ ਗੰਭੀਰ ਹੋ ਜਾਂਦੇ ਨੇ। ਤੇ ਦੂਜੇ ਪਾਸੇ ਅ, ਨੌਜਵਾਨ ਗੱਲਬਾਤ ਕਰਦੇ ਆ। ਗੱਡੀ ਆਪਣੀ ਭਾਜੀ? ਇਹ ਗੱਡੀ ਆਪਣੀ ਭਾਜੀ?
ਉਹਨਾਂ ਦੀ ਹੈ ਭਾਈ।
ਹਾਂਜੀ।
ਹਾਂਜੀ ਹਾਂਜੀ।
ਇਹ ਕੀ ਹੋਇਆ ਕੀ ਸੀ ਭਾਜੀ, ਮਾੜਾ ਜਿਹਾ ਦੱਸੋ।
ਕੁਛ ਨਹੀਂ ਹੋਇਆ ਭਾਈ।
ਅੱਛਾ, ਇਹ ਕਿੱਦਾਂ ਹੋਇਆ ਐਕਸੀਡੈਂਟ, ਦੱਸੋ ਤਾਂ ਥੋੜਾ।
ਕੁਛ ਨਹੀਂ ਹੋਇਆ। ਭਾਈ, ਮੈਂ ਆਪ ਨਹੀਂ ਪਤਾ ਤੁਹਾਨੂੰ।
ਹਾਂਜੀ, ਨਹੀਂ ਪਤਾ।
ਸਾਨੂੰ ਆਪ ਨਹੀਂ ਪਤਾ।
ਇਹ ਤੁਸੀਂ ਚਲਾ ਰਹੇ ਸੀ ਗੱਡੀ ਭਾਜੀ?
ਹਾਂ, ਨਹੀਂ, ਮੈਂ ਨਹੀਂ ਚਲਾ ਰਿਹਾ ਸੀ।
ਤੁਸੀਂ ਨਹੀਂ?
ਜਿਹਦੀ ਗੱਡੀ, ਉਹ ਜਿਹਦੀ ਗੱਡੀ ਸੀਗੀ, ਉਹ ਚਲਾ ਗਿਆ ਅੱਗੇ ਨੂੰ।
ਅੱਛਾ, ਉਹ ਸੀਗੇ ਭਾਜੀ।
ਉਹ ਚਲਾ ਗਿਆ। ਮੈਂ
ਓਕੇ, ਉਹ ਜੋ ਨੇ ਆ ਬਿਲਕੁਲ ਉਹਨਾਂ ਦੇ ਨਾਲ ਗੱਲਬਾਤ ਕਰਨੀ ਜ਼ਰੂਰ ਚਾਹਾਂਗੇ, ਕਿਉਂਕਿ ਸਚਿਨ ਨੇ ਜਿਹੜੇ ਕਿ ਆਰੋਪ ਲਾਏ ਆ ਕਿ ਅ, ਬਹੁਤ ਰਫ਼ਤਾਰ ਦੇ ਵਿੱਚ ਸੀਗੀ ਗੱਡੀ ਤੇ ਉਸ ਤੋਂ ਬਾਅਦ ਇਹ ਭਾਈ ਸਾਹਿਬ ਨੇ ਇਹ ਭਾਈ ਸਾਹਿਬ ਅ, ਪਰ ਦੱਸਿਆ ਜਾ ਰਿਹਾ ਕਿ ਤੀਜੀ ਗੱਡੀ ਦੇ ਕਾਰਨ ਜਿਹੜਾ ਕੀ ਹੈ ਦੋ ਗੱਡੀਆਂ ਦਾ ਕਾਫੀ ਨੁਕਸਾਨ ਹੁੰਦਾ ਆ ਨਜ਼ਰ ਆਇਆ ਸਾਨੂੰ, ਤੇ ਇਸ ਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਵਾ, ਪਰ ਕਿਤੇ ਨਾ ਕਿਤੇ ਜਿਹੜੇ EMPLOYE ਸੀਗਾ ਉਹ ਸਚਿਨ, ਉਹ ਮਾਲਕਾਂ ਦੀ ਗੱਡੀ ਚਲਾ ਰਿਹਾ ਸੀਗਾ, ਉਹ ਕਾਫੀ ਜਿਹੜੇ ਕੀ ਹੈ ਅ, ਰੋਸ ਹੈ। ਤੇ ਅ, ਗੱਲਬਾਤ ਵੀ ਕਰਾਂਗੇ ਜ਼ਰੂਰ। ਤਸਵੀਰ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵਾਂ ਕਿ ਕਿਸ ਤਰ੍ਹਾਂ ਇਹ ਗੱਡੀ ਦੀ ਸੀਟਾਂ ਵੀ ਜਿਹੜੀ ਕੀ ਅੱਗੇ ਨੂੰ ਹੋ ਗਈਆਂ ਨੇ। ਆ ਮੌਕੇ ਤੇ ਪੀਸਰ ਵਜੇ ਸਰ, ਕੀ ਮਾਮਲਾ ਹੋ ਗਿਆ?
ਉਹ ਅਜੇ ਕੁਛ ਅਜੇ ਕੁਛ ਨਹੀਂ ਨਿਬੜਿਆ, ਅਜੇ ਡੇ ਆ ਕਾਰਵਾਈ ਕਰਨ ਜੀ। ਹਾਂਜੀ, ਐਕਸੀਡੈਂਟ ਆ, ਅਸੀਂ ਮੌਕੇ ਤੇ ਥੋੜੇ ਖੜੇ ਜੀ, ਬ- ਵੱਜੀਆਂ ਪਏ ਅਸੀਂ।
ਨਹੀਂ, ਮਾਮਲਾ ਕੀ ਹੋ ਗਿਆ, ਕਿਸ ਤਰ੍ਹਾਂ ਵੱਜੀ ਗੱਡੀ? ਇਹ ਮੌਕੇ ਤੇ ਤੁਸੀਂ ਤਾਂ ਨਹੀਂ ਖੜੇ, ਜਾਇਜ਼ਾ ਲਿੱਤਾ ਤੁਸੀਂ ਆ ਕੇ ਪੁੱਛਿਆ ਸੀ ਨਾ?
ਹਾਂਜੀ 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 ਹਾਂਜੀ।
ਇਹ ਤੁਸੀਂ ਇਹ ਕਿਹੜਾ ਸਵਾਲ ਹੋਇਆ ਕਿ ਅਸੀਂ ਮੌਕੇ ਤੇ ਨਹੀਂ ਸੀਗੇ?
ਮੈਂ ਕਿਹਾ ਜੀ ਅਸੀਂ ਹੁਣ ਆਏ ਮੌਕੇ ਤੇ, ਗੱਡੀਆਂ ਸਾਨੂੰ ਸਾਹਮਣੇ ਨਹੀਂ ਵੱਜੀਆਂ ਵੇਖੀਆਂ, ਅਸੀਂ ਹੁਣ ਦੇਖੀਆਂ ਆਈਆਂ ਆ ਕੇ।
ਅੱਛਾ।
ਉਹ ਡੇ ਆ ਕਾਰਵਾਈ ਕਰਨ, ਕੀ ਕਰਨਾ ਇਹਨਾਂ ਦਾ।
ਅੱਛਾ, ਵੱਜੀਆਂ ਪੁੱਛਿਆ ਕਿਸ ਤਰ੍ਹਾਂ ਵੱਜੀਆਂ ਨੇ? ਪੁੱਛਿਆ ਕਿਸ ਤਰ੍ਹਾਂ ਵੱਜੀਆਂ ਨੇ?
ਆ ਪੁੱਛਿਆ ਇਹਨਾਂ ਨੂੰ, ਉਹ ਪਿੱਛੋਂ ਵੱਜੀ ਗੱਡੀ ਉਹਨਾਂ ਦੀ, ਪਿੱਛੋਂ ਵੱਜੀ ਗੱਡੀ।
ਕਿਸ ਤਰ੍ਹਾਂ ਵੱਜੀਆਂ? ਹੈਂ? ਇਹਨਾਂ ਦੀ ਵੱਜੀ ਪਿੱਛੋਂ?
ਹਾਂਜੀ ਹਾਂਜੀ, ਇਹ ਗੱਡੀ 'ਚ ਨਹੀਂ, ਇਹਨਾਂ ਦੀ ਵੱਜੀ,
ਇਹ ਇਹਨਾਂ ਦੀ ਵੱਜੀ ਪਿੱਛੋਂ? ਨਹੀਂ, ਪਿੱਛੋਂ ਕਿਹੜੀ ਵੱਜੀ ਆ? ਵੱਜੀ ਉਹ ਵੱਜੀ, ਉਹ ਵੱਜੀ ਹੈ।
ਉਹ ਵੱਜੀ ਆ। ਹਾਂਜੀ, ਇਹ ਅਗਲੇ ਪਾਸੇ।
ਕਿੰਨੀ ਕੁ ਰਫ਼ਤਾਰ 'ਚ ਸੀਗੀ, ਪੁੱਛਿਆ ਇਹਨਾਂ ਨੂੰ?
ਨਹੀਂ ਜੀ, ਪੁੱਛਦੇ ਆ ਸਾਰਾ, ਪੁੱਛ ਕੇ ਦੱਸਦੇ ਆ ਨਾ। ਅਸੀਂ ਤਾਂ ਨਹੀਂ ਅਜੇ ਕਰਨੀ ਹੈ ਸਾਰੀ।
ਹਲੇ ਵੈਰੀਫਿਕੇਸ਼ਨ ਨਹੀਂ ਕੀਤਾ ਤੁਸੀਂ? ਹਲੇ ਵੈਰੀਫਿਕੇਸ਼ਨ ਨਹੀਂ ਕੀਤਾ ਤੁਸੀਂ?
ਨਹੀਂ ਨਹੀਂ ਅਜੇ
ਕਾਰਨ
ਕਾਰਨ ਕੋਈ ਨਹੀਂ, ਪੁੱਛਣ ਦੇ ਨਹੀਂ, ਪੁੱਛਣ ਦੇ ਆਪਸ ਵਿੱਚ ਡੇ ਗੱਲਬਾਤ ਕਰਨ, ਉਹ ਉਹ ਆਪਸ ਵਿੱਚ ਸੈਟਲਮੈਂਟ ਕਰ ਰਹੇ ਆ।
ਅੱਧਾ ਘੰਟਾ ਤਾਂ ਹੋ ਗਿਆ ਤੁਹਾਨੂੰ ਆਏ ਨੂੰ। ਹੈਂ? ਅੱਛਾ, ਕੋਈ ਜਾਨੀ ਨੁਕਸਾਨ ਹੋਇਆ ਦੱਸ ਦਿਓ।
ਉਹ ਮੈਂ ਤਾਂ ਕਰਕੇ ਤੁਹਾਨੂੰ ਦੱਸ ਦਿਆਂ। ਹਾਂ ਹਾਂ, ਹਾਂਜੀ, ਨੁਕਸਾਨ ਕੋਈ ਨਹੀਂ ਹੋਇਆ ਜੀ।
ਜਾਨੀ ਨੁਕਸਾਨ ਨਹੀਂ ਹੋਇਆ।
ਨਹੀਂ ਨਹੀਂ, ਬਚਾ ਹੀ ਆ।
ਆ ਬਿਲਕੁਲ ਬਚਾਵ ਹੈ ਦੱਸਿਆ ਜਾ ਰਿਹਾ, ਸਚਿਨ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਮੇਰੇ ਛਾਤੀ ਦੇ ਅੰਦਰ ਜਿਹੜਾ ਕਿ ਦਰਦ ਹੁੰਦਾ ਨਜ਼ਰ ਆ ਰਿਹਾ ਵਾ, ਤੇ ਉਸ ਤੋਂ ਬਾਅਦ ਜਿਹੜੇ ਕੀ ਹੈ ਇੱਕਦਮ ਰਫ਼ਤਾਰ ਗੱਡੀ ਦੇ ਵਿੱਚ ਜਦੋਂ ਇੱਕ ਗੱਡੀ ਵੱਜਦੀ ਹੈ, ਮਰੂਤੀ ਦੇ ਵਿੱਚ ਵੱਜਦੀ ਹੈ ਤੇ ਕਾਫੀ ਬਹੁਤ ਭਿਆਨਕ ਟੱਕਰ ਨਜ਼ਰ ਆਉਂਦੀ ਦਿਖਾਈ ਦਿੰਦੀ ਹੈ। ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਕੀ ਕਾਰਵਾਈ ਕਰਦੀ ਹੈ, ਕੀ ਸੈਟਲਮੈਂਟ ਹੁੰਦੀ ਹੈ, ਇਹ ਆਉਣ ਵਾਲੇ ਸਮੇਂ ਦੇਖਣਾ ਹੈਗਾ। ਜੁੜੇ Ludhiana Live ਦੇ ਨਾਲ, ਸੇਵਾ ਸਿੰਘ ਨਾਲ ਯੂਮ ਰਿਪੋਰਟ। ਧੰਨਵਾਦ।